ਕਾਂਗਰਸ ਇਹ ਪੈਸਾ ਵੇਖਦੀ। ਸਾਡੇ ਪ੍ਰਧਾਨ ਜੀ ਰਾਜਾ ਵੜਿੰਗ ਜੀ, ਜਿਨ੍ਹਾਂ ਦੀ ਧੌਣ 'ਚ ਕਿੱਲਾ ਵੀ ਐਡਾ ਵੱਡਾ, ਪੈਸਾ ਕਹਿੰਦੇ ਹੈਗਾ ਹੈਗਾ ਤੇ ਫਿਰ ਠੀਕ ਹੈ, ਨਹੀਂ ਹੈਗਾ ਤੇ ਫਿਰ ਕੋਈ ਗੱਲ ਨਹੀਂ, ਦਰੀਆਂ ਦੁਰੀਆਂ ਝਾੜੋ ਤੁਸੀਂ, ਕੋਈ ਗੱਲ।
ਨਹੀਂ, ਇਹ ਜਿਹੜਾ ਨਵਜੋਤ ਕੌਰ ਸਿੱਧੂ ਹੁਣਾਂ ਜਿਹੜੀ ਗੱਲ ਕਹੀ, ਇਹ ਚੱਲਦੀ ਹੈ ਕਾਂਗਰਸ 'ਚ?
ਇਹ ਬਿਲਕੁਲ ਇੱਕ ਸੌ ਇੱਕ ਪਰਸੈਂਟ ਚੱਲਦੀ ਆ। ਜੇ ਤੁਹਾਡੀ ਜੇਬ 'ਚ ਪੈਸਾ ਹੈਗਾ ਤੇ ਤੁਸੀਂ ਲੀਡਰ ਬਣ ਸਕਦੇ ਜੇ, ਜੇ ਤੁਹਾਡੀ ਜੇਬ 'ਚ ਪੈਸਾ ਨਹੀਂ ਹੈਗਾ ਤੁਸੀਂ ਸਾਡੇ ਵਾਂਗੂ ਜਿੱਦਾਂ ਅਸੀਂ ਪੀੜ੍ਹੀ ਦਰ ਪੀੜ੍ਹੀ ਦਰੀਆਂ ਝਾੜਦੇ ਕਾਂਗਰਸ ਦੀਆਂ ਆਏ ਆ, ਇਦਾਂ ਹੀ ਝਾੜਦੇ ਰਹੋਗੇ।
ਹੂੰ ਹੂੰ
ਜੇ ਹੁਣ ਅਸੀਂ ਇਹ ਫੈਸਲਾ ਲਿਆ ਪਾਰਟੀ ਛੱਡਣ ਦਾ, ਬੜਾ ਸੋਚ ਸਮਝ ਕੇ, ਘਰ ਛੱਡਣਾ ਸੌਖਾ ਨਹੀਂ ਹੁੰਦਾ।
ਹੂੰ।
ਅਸੀਂ ਪੀੜ੍ਹੀ ਦਰ ਪੀੜ੍ਹੀ ਕਾਂਗਰਸੀ ਹਾਂ, ਜਦੋਂ ਛੱਡੀ ਕਾਂਗਰਸ ਮਨ ਨੂੰ ਬੜਾ ਦੁੱਖ ਆਇਆ, ਔਰ ਫਿਰ ਅਖੀਰ ਇੱਕ ਇਹ ਚੀਜ਼ ਨੂੰ ਸਾਨੂੰ ਕਰਨਾ ਪਿਆ ਕਿ ਅਸੀਂ ਯਾਰ ਅਸੀਂ ਕਾਂਗਰਸ ਨੂੰ ਸਾਰਾ ਕੁਝ ਦਿੱਤਾ, ਕਾਂਗਰਸ ਨੇ ਸਾਨੂੰ ਕੀ ਦਿੱਤਾ? ਇਹ ਕਰਕੇ ਮਨ ਬਹੁਤ ਪਰੇਸ਼ਾਨ ਹੋਇਆ, ਦੁਖੀ ਹੋ ਕੇ ਕਾਂਗਰਸ ਨੂੰ ਅਲਵਿਦਾ ਕਹਿ ਕੇ ਬੀਜੇਪੀ ਦਾ ਪੱਲਾ ਫੜਿਆ। ਬੀਜੇਪੀ ਦੀ ਆਈਡੀਓਲੋਜੀ ਵੇਖੀ ਸਾਰੀ, ਉੱਥੇ ਜਾ ਕੇ ਸਿਸਟਮ ਵੇਖਿਆ ਕਿ ਇਹਦੇ ਵਿੱਚ ਕੋਈ ਬਹੁਤ ਲੋਕ ਭ੍ਰਿਸ਼ਟ ਨਹੀਂ ਗੇ। ਜਿੰਨੀ ਇਹ ਲੱਥਪੱਥ ਹੈ ਭ੍ਰਿਸ਼ਟਾਚਾਰ ਚ ਕਾਂਗਰਸ, ਓਨੀ ਉੱਧਰ ਨਹੀਂ ਹੈਗੀ। ਉਹ ਕਹਿੰਦੇ ਆ ਵੀ ਭਾਈ ਕੰਮ ਕਰੋ, ਕੰਮ ਦਾ ਮੁੱਲ ਪਊ।